ਸਤਿ ਸ਼੍ਰੀ ਅਕਾਲ ਜੀ। ਰੌਸ਼ਨ, ਤੂੰ ਸਮਝਦਾ ਕਿਉਂ ਨਹੀਂ? ਹੁਣ ਮੇਰੇ ਕੋਲੋਂ ਤੇਰੀ ਮਾਂ ਹੋਰ ਬਰਦਾਸ਼ਤ ਨਹੀਂ ਹੁੰਦੀ। ਆਖਿਰ ਕਦੋਂ ਤੱਕ ਮੈਂ ਇਹ ਸਭ ਬਰਦਾਸ਼ਤ ਕਰਾਂ? ਕਿੰਨੀ ਵਾਰ ਕਿਹਾ ਆ ਕਿ ਆਪਣੀ ਮਾਂ ਨੂੰ ਕਿਤੇ ਛੱਡ ਆ। ਮੇਰੇ ਕੋਲੋਂ ਹੁਣ ਇਸ ਬੁੱਢੀ ਦੇ ਨਖਰੇ ਹੋਰ ਨਹੀਂ ਵੇਖੇ ਜਾਂਦੇ। ਜਦੋਂ ਦੀ ਇਸ ਘਰ ਵਿੱਚ ਆਈ ਆ, ਉਦੋਂ ਦਾ ਮੇਰੇ ਨੱਕ ਵਿੱਚ ਦਮ ਕਰਕੇ ਰੱਖਿਆ ਆ। ਹਮੇਸ਼ਾ ਕਿਸੇ ਨਾ ਕਿਸੇ ਗੱਲ ਤੇ ਬੋਲਦੀ ਰਹਿੰਦੀ ਆ। ਮੈਂ ਇਹ ਕਹਿ ਦਿੰਨੀ ਆ, ਜੇ ਤੂੰ ਇਸ ਦਾ ਕੋਈ ਇੰਤਜ਼ਾਮ ਨਾ ਕੀਤਾ ਤਾਂ ਮੈਂ ਇਹ ਘਰ ਛੱਡ ਕੇ ਚਲੀ ਜਾਊਂਗੀ। ਤਾਂ ਰੌਸ਼ਨ ਬੋਲਿਆ, ਕਿਰਨ, ਤੂੰ ਸਮਝਦੀ ਕਿਉਂ ਨਹੀਂ ਆ? ਮੈਂ ਹਜੇ ਮਾਂ ਨੂੰ ਕਿਤੇ ਨਹੀਂ ਛੱਡ ਕੇ ਆ ਸਕਦਾ। ਇੱਕ ਵਾਰ ਜ਼ਮੀਨ ਮਾਂ ਮੇਰੇ ਨਾਮ ਕਰ ਦੇਵੇ, ਉਸ ਦੇ ਬਾਅਦ ਮੈਂ ਖੁਦ ਇਸ ਦਾ ਕੋਈ ਨਾ ਕੋਈ ਇੰਤਜ਼ਾਮ ਕਰ ਦੇਵਾਂਗਾ। ਤਾਂ ਕਿਰਨ ਬੋਲੀ, ਰੌਸ਼ਨ, ਲੱਗਦਾ ਆ ਤੂੰ ਵੀ ਆਪਣਾ ਦਿਮਾਗ ਕਿਤੇ ਛੱਡ ਆਇਆ ਆ। ਤੈਨੂੰ ਇੰਨੀ ਵੀ ਸਮਝ ਨਹੀਂ ਆਉਂਦੀ? ਜਦੋਂ ਤੇਰੀ ਮਾਂ ਮਰ ਜਾਵੇਗੀ ਤਾਂ ਤੇਰੀ ਮਾਂ ਦੀ ਸਾਰੀ ਜ਼ਮੀਨ ਜਾਇਦਾਦ ਤਾਂ ਵੈਸੇ ਹੀ ਤੇਰੇ ਨਾਮ ਹੋ ਜਾਵੇਗੀ, ਤੇ ਵੈਸੇ ਵੀ ਜਦੋਂ ਦੀ ਤੇਰੇ ਪਾਪਾ ਦੀ ਮੌਤ ਹੋਈ ਆ, ਉਦੋਂ ਤੋਂ ਤੇਰੀ ਮਾਂ ਇੱਥੇ ਸਾਡੇ ਸਿਰ ਤੇ ਆ ਕੇ ਬਹਿ ਗਈ ਆ। ਦੇਖ ਰੌਸ਼ਨ, ਮੇਰੇ ਕੋਲੋਂ ਹੁਣ ਹੋਰ ਬੋਝ ਨਹੀਂ ਚੁੱਕਿਆ ਜਾਂਦਾ ਇਸ ਬੁੱਢੀ ਦਾ। ਪਿੰਡ ਵਿੱਚ ਹੀ ਰਹਿੰਦੀ, ਕੀ ਜ਼ਰੂਰਤ ਸੀ ਇੱਥੇ ਆਉਣ ਦੀ ਇਹਨੂੰ? ਤੇ ਉਦਾਂ ਦੇ ਵੀ ਹੀ ਤੂੰ ਬੇਵਕੂਫ ਆ ਜੋ ਆਪਣੀ ਮਾਂ ਨੂੰ ਇੱਥੇ ਆਪਣੇ ਨਾਲ ਲੈ ਕੇ ਆ ਗਿਆ। ਪਿੰਡ ਵਿੱਚ ਰਹਿੰਦੀ ਤਾਂ ਇਹਨੂੰ ਕੋਈ ਖਾ ਤਾਂ ਨਹੀਂ ਚੱਲਿਆ ਸੀ। ਪਰ ਨਹੀਂ, ਤੈਨੂੰ ਤਾਂ ਇੰਨੀ ਗੱਲ ਸਮਝ ਵਿੱਚ ਹੀ ਨਹੀਂ ਆਉਂਦੀ। ਦਰਅਸਲ ਰੌਸ਼ਨ ਦੇ ਪਰਿਵਾਰ ਵਿੱਚ ਕੁੱਲ 4 ਜੀਅ ਸੀ। ਰੌਸ਼ਨ ਦੇ ਮਾਤਾ-ਪਿਤਾ, ਰੌਸ਼ਨ ਦੀ ਭੈਣ ਤੇ ਉਹ ਖੁਦ। ਉਸ ਦੀ ਮਾਂ ਦਾ ਨਾਮ ਕੁਲਦੀਪ ਕੌਰ ਸੀ ਤੇ ਪਿਤਾ ਦਾ ਨਾਮ ਜੋਗਿੰਦਰ ਸਿੰਘ। ਰੌਸ਼ਨ ਦੀ ਭੈਣ ਉਸ ਤੋਂ ਵੱਡੀ ਸੀ ਤੇ ਕੁਲਦੀਪ ਕੌਰ ਤੇ ਜੋਗਿੰਦਰ ਸਿੰਘ ਨੇ ਆਪਣੀ ਧੀ ਦਾ ਵਿਆਹ ਰੌਸ਼ਨ ਤੋਂ ਪਹਿਲਾਂ ਹੀ ਕਰ ਦਿੱਤਾ ਸੀ ਤੇ ਉਸ ਦੇ ਵਿਆਹ ਤੋਂ ਬਾਅਦ ਲਗਭਗ 2 ਸਾਲ ਦੇ ਅੰਦਰ ਉਹਨਾਂ ਨੇ ਆਪਣੇ ਬੇਟੇ ਦਾ ਵੀ ਵਿਆਹ ਕਰ ਦਿੱਤਾ ਸੀ। ਵਿਆਹ ਤੋਂ ਬਾਅਦ ਉਹਨਾਂ ਦਾ ਬੇਟਾ ਤੇ ਬਹੂ ਪਿੰਡ ਤੋਂ ਦੂਰ ਸ਼ਹਿਰ ਵਿੱਚ ਜਾ ਕੇ ਰਹਿਣ ਲੱਗੇ ਤੇ ਮਾਤਾ-ਪਿਤਾ ਦੋਵੇਂ ਆਪਣੇ ਘਰ ਇਕੱਲੇ ਰਹਿ ਗਏ ਤੇ ਹੌਲੀ-ਹੌਲੀ ਦੋਵੇਂ ਮਾਂ-ਪਿਓ ਵੀ ਆਪਣੀ ਬਹੂ ਤੇ ਬੇਟੇ ਤੋਂ ਬਿਨਾਂ ਜ਼ਿੰਦਗੀ ਜੀ ਰਹੇ ਸੀ। ਬੀਤਦੇ ਸਮੇਂ ਦੇ ਨਾਲ-ਨਾਲ ਉਹਨਾਂ ਦੀ ਉਮਰ ਵੀ ਵੱਧਦੀ ਜਾ ਰਹੀ ਸੀ। 24 ਸਾਲ ਵਿੱਚ ਕਦੀ ਇੱਕ ਵਾਰ ਉਹਨਾਂ ਦਾ ਬੇਟਾ ਪਿੰਡ ਆਉਂਦਾ ਤਾਂ ਉਸ ਦੇ ਬਾਅਦ ਉਹ ਸਮਾਂ ਵੱਧਦਾ ਹੀ ਗਿਆ ਤੇ ਕਈ ਸਾਲ ਤੱਕ ਫਿਰ ਉਹ ਨਹੀਂ ਆਇਆ। ਪਰ 3 ਮਹੀਨੇ ਪਹਿਲਾਂ ਹੀ ਰੌਸ਼ਨ ਦੇ ਪਿਤਾ ਜੋਗਿੰਦਰ ਸਿੰਘ ਦੀ ਮੌਤ ਹੋ ਗਈ, ਜਿਸ ਦੀ ਖਬਰ ਮਿਲਣ ਤੇ ਰੌਸ਼ਨ ਆਪਣੇ ਪਿੰਡ ਆ ਗਿਆ ਤੇ ਪਿੰਡ ਜਾ ਕੇ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕੀਤਾ। ਜਦ ਪਿਤਾ ਦਾ ਅੰਤਿਮ ਸੰਸਕਾਰ ਹੋ ਗਿਆ ਤਾਂ ਰੌਸ਼ਨ ਸ਼ਹਿਰ ਦੇ ਲਈ ਨਿਕਲਣ ਲੱਗਾ, ਪਰ ਪਿੰਡ ਦੇ ਸਾਰੇ ਲੋਕਾਂ ਉਸ ਨੂੰ ਕਹਿਣ ਲੱਗੇ ਕਿ ਕਿੰਨਾ ਨਲਾਇਕ ਬੇਟਾ ਆ ਰੌਸ਼ਨ ਤੂੰ, ਆਪਣੀ ਮਾਂ ਨੂੰ ਇਸ ਹਾਲਤ ਵਿੱਚ ਬੇਸਹਾਰਾ ਛੱਡ ਕੇ ਕਿਸ ਦੇ ਭਰੋਸੇ ਜਾਵੇਂਗਾ?
ਆਖਿਰ ਇਸ ਦਾ ਇੱਥੇ ਕੌਣ ਆ ਤੇਰੇ ਤੋਂ ਬਿਨਾਂ? ਦੋਵੇਂ ਮਾਂ ਪਿਓ ਦਾ ਇੱਥੇ ਕੌਣ ਸੀ? ਪਰ ਫਿਰ ਵੀ ਤੂੰ ਇਹਨਾਂ ਨੂੰ ਛੱਡ ਕੇ ਚਲਾ ਗਿਆ। ਚੱਲ ਉਦੋਂ ਤਾਂ ਫਿਰ ਵੀ ਠੀਕ ਸੀ, ਦੋਵੇਂ ਬੁੱਢਾ ਬੁੱਢੜੀ ਨੇ ਇੱਕ ਦੂਜੇ ਦੇ ਸਹਾਰੇ ਹੁਣ ਤੱਕ ਆਪਣੀ ਜ਼ਿੰਦਗੀ ਕੱਟ ਲਈ। ਪਰ ਹੁਣ ਜਦੋਂ ਤੇਰੇ ਪਿਤਾ ਦੀ ਮੌਤ ਹੋ ਗਈ ਆ ਤਾਂ ਉਸ ਦੇ ਬਾਅਦ ਵੀ ਤੂੰ ਆਪਣੀ ਮਾਂ ਨੂੰ ਇੱਥੇ ਛੱਡ ਕੇ ਜਾ ਰਿਹਾ ਆ। ਕਿਸ ਦੇ ਭਰੋਸੇ ਆਖਿਰ? ਕੌਣ ਆ ਇੱਥੇ ਜੋ ਇਸ ਦਾ ਧਿਆਨ ਰੱਖੇ? ਪਿੰਡ ਵਾਲਿਆਂ ਤੇ ਗੁਆਂਢੀਆਂ ਦੀਆਂ ਗੱਲਾਂ ਸੁਣ ਕੇ ਰੋਸ਼ਨ ਨੂੰ ਖੁਦ ਤੇ ਸ਼ਰਮ ਮਹਿਸੂਸ ਹੋਈ, ਤਾਂ ਜਾਂ ਕਹਿ ਲਵੋ ਕਿ ਉਸ ਦੀ ਬਚੀ ਕੁਚੀ ਗੈਰਤ ਜੋ ਸੀ, ਉਸ ਦੀ ਬਦੌਲਤ ਉਹ ਆਪਣੀ ਮਾਂ ਨੂੰ ਨਾਲ ਲੈ ਕੇ ਸ਼ਹਿਰ ਆ ਗਿਆ ਤੇ ਉਦੋਂ ਤੋਂ ਉਸ ਦੀ ਮਾਂ ਉਹਨਾਂ ਦੇ ਨਾਲ ਹੀ ਰਹਿ ਰਹੀ ਆ। ਰੋਸ਼ਨ ਦੇ ਦੋ ਬੱਚੇ ਆ ਤੇ ਦੋਵੇਂ ਬੱਚੇ ਕਾਫੀ ਵੱਡੇ ਆ, ਪਰ ਘਰ ਤੋਂ ਬਾਹਰ ਰਹਿੰਦੇ ਆ। ਉਹ ਆਪਣੇ ਕਾਲਜ ਦੀਆਂ ਛੁੱਟੀਆਂ ਵਿੱਚ ਆਪਣੇ ਘਰ ਆਏ ਹੋਏ ਸੀ ਤੇ ਜਦੋਂ ਉਹਨਾਂ ਦੀ ਦਾਦੀ ਉਹਨਾਂ ਦੇ ਨਾਲ ਰਹਿਣ ਉਹਨਾਂ ਦੇ ਘਰ ਆਈ ਤਾਂ ਉਹ ਵੀ ਬੜੇ ਖੁਸ਼ ਸੀ, ਕਿਉਂਕਿ ਉਹਨਾਂ ਨੇ ਆਪਣੀ ਦਾਦੀ ਨੂੰ ਕਦੀ ਬਚਪਨ ਵਿੱਚ ਵੇਖਿਆ ਸੀ। ਪਰ ਪਿਛਲੇ ਕਈ ਸਾਲਾਂ ਤੋਂ ਉਹਨਾਂ ਦੇ ਪਿਤਾ ਉਹਨਾਂ ਨੂੰ ਪਿੰਡ ਲੈ ਕੇ ਨਹੀਂ ਗਏ ਸੀ ਤੇ ਨਾ ਹੀ ਉਹਨਾਂ ਦੇ ਦਾਦਾ ਦਾਦੀ ਕਦੀ ਸ਼ਹਿਰ ਆਏ ਸੀ। ਪਰ ਇਸ ਵਾਰ ਰੋਸ਼ਨ ਦੀ ਬੇਟੀ ਦੀ ਪੜ੍ਹਾਈ ਪੂਰੀ ਹੋ ਚੁੱਕੀ ਸੀ ਤੇ ਉਹ ਹੁਣ ਕਾਲਜ ਵਿੱਚ ਐਡਮਿਸ਼ਨ ਲੈਣ ਵਾਲੀ ਸੀ। ਇਸੇ ਲਈ ਹੁਣ ਉਹ ਆਪਣੇ ਘਰ ਆਈ ਹੋਈ ਸੀ। ਰੋਸ਼ਨ ਨੇ ਆਪਣੀ ਬੇਟੀ ਦੀ ਐਡਮਿਸ਼ਨ ਆਪਣੇ ਸ਼ਹਿਰ ਦੇ ਕਾਲਜ ਵਿੱਚ ਕਰਵਾ ਦਿੱਤੀ ਤੇ ਹੁਣ ਰੋਸ਼ਨ ਦੀ ਬੇਟੀ ਘਰ ਹੀ ਰਹਿੰਦੀ ਤੇ ਉਹ ਆਪਣੀ ਦਾਦੀ ਨਾਲ ਬਹੁਤ ਪਿਆਰ ਕਰਦੀ ਸੀ। ਇੱਕ ਮਹੀਨੇ ਵਿੱਚ ਹੀ ਉਹ ਆਪਣੀ ਦਾਦੀ ਨਾਲ ਘੁਲ ਮਿਲ ਗਈ ਸੀ, ਜਦੋਂ ਕਿ ਰੋਸ਼ਨ ਦੀ ਪਤਨੀ ਨੂੰ ਆਪਣੀ ਸੱਸ ਬਿਲਕੁਲ ਵੀ ਪਸੰਦ ਨਹੀਂ ਸੀ। ਉਹਦਾ ਵੱਸ ਚੱਲਦਾ ਤਾਂ ਉਹ ਆਪਣੀ ਸੱਸ ਨੂੰ ਹੱਥ ਫੜ ਕੇ ਘਰ ਤੋਂ ਬਾਹਰ ਕੱਢ ਦਿੰਦੀ, ਪਰ ਹੁਣ ਤੱਕ ਉਹ ਕੁਝ ਨਹੀਂ ਕਰ ਪਾਈ। ਅੱਜ ਜਦੋਂ ਉਸ ਨੇ ਰੋਸ਼ਨ ਨੂੰ ਕਿਹਾ ਤਾਂ ਰੋਸ਼ਨ ਨੇ ਵੀ ਆਪਣੀ ਪਤਨੀ ਨੂੰ ਆਪਣੇ ਮਨ ਦੀ ਗੱਲ ਦੱਸੀ ਕਿ ਆਖਿਰ ਕਿਉਂ ਉਹ ਆਪਣੀ ਮਾਂ ਨੂੰ ਆਪਣੇ ਕੋਲ ਰੱਖ ਰਿਹਾ ਆ। ਪਰ ਜਦੋਂ ਅੱਜ ਰੋਸ਼ਨ ਦੀ ਪਤਨੀ ਨੇ ਕਿਹਾ ਕਿ ਉਹ ਆਪਣੀ ਮਾਂ ਨੂੰ ਆਪਣੇ ਕੋਲ ਰੱਖੇ ਜਾਂ ਨਾ ਰੱਖੇ, ਇਸ ਗੱਲ ਤੋਂ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਜੇਕਰ ਰੋਸ਼ਨ ਦੀ ਮਾਂ ਮਰ ਜਾਂਦੀ ਆ ਤਾਂ ਮੈਂ ਉਸ ਦੀ ਸਾਰੀ ਜ਼ਮੀਨ ਜਾਇਦਾਦ ਸਭ ਕੁਝ ਰੋਸ਼ਨ ਨੂੰ ਹੀ ਮਿਲਣ ਵਾਲਾ ਆ। ਇਹ ਸਭ ਸੋਚ ਕੇ ਰੋਸ਼ਨ ਨੇ ਠਾਣ ਲਿਆ ਕਿ ਉਹ ਆਪਣੀ ਮਾਂ ਤੋਂ ਛੁਟਕਾਰਾ ਪਾ ਕੇ ਹੀ ਰਹੇਗਾ। ਦੋਵੇਂ ਪਤੀ ਪਤਨੀ ਵਿਚਾਰੀ ਕੁਲਦੀਪ ਕੌਰ ਨੂੰ ਆਪਣੇ ਰਸਤੇ ਤੋਂ ਹਟਾਉਣਾ ਚਾਹੁੰਦੇ ਸੀ ਤੇ ਕਿਉਂਕਿ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹਨਾਂ ਦੇ ਬੱਚੇ ਆਪਣੀ ਦਾਦੀ ਨੂੰ ਕਿੰਨਾ ਪਿਆਰ ਕਰਦੇ ਨੇ, ਤਾਂ ਇਸੇ ਲਈ ਉਹਨਾਂ ਨੇ ਡਿਸਾਈਡ ਕੀਤਾ ਕਿ ਉਹ ਆਪਣੀ ਮਾਂ ਨੂੰ ਜਲਦੀ ਹੀ ਆਪਣੇ ਰਸਤੇ ਤੋਂ ਹਟਾ ਦੇਣਗੇ। ਜੇਕਰ ਉਹ ਜ਼ਿਆਦਾ ਵਕਤ ਤੱਕ ਰੁਕੀ ਤਾਂ ਉਹਨਾਂ ਦੇ ਬੱਚਿਆਂ ਦਾ ਲਗਾਵ ਆਪਣੀ ਦਾਦੀ ਦੇ ਪ੍ਰਤੀ ਵੱਧਦਾ ਜਾਵੇਗਾ। ਇਸੇ ਲਈ ਦੋਵਾਂ ਪਤੀ ਪਤਨੀ ਰੋਸ਼ਨ ਤੇ ਕਿਰਨ ਨੇ ਇੱਕ ਪਲਾਨ ਬਣਾਇਆ। ਉਹਨਾਂ ਨੇ ਆਪਣੇ ਬੱਚਿਆਂ ਨਾਲ ਗੱਲ ਕੀਤੀ ਤੇ ਇੱਕ ਫੈਮਿਲੀ ਟੂਰ ਤੇ ਜਾਣ ਦਾ ਪਲਾਨ ਬਣਾ ਲਿਆ ਤੇ ਸਾਰੇ ਲੋਕਾਂ ਨੇ ਡਿਸਾਈਡ ਕੀਤਾ ਕਿ ਉਹ ਲੋਕ ਮਨਾਲੀ ਘੁੰਮਣ ਲਈ ਜਾਣਗੇ। ਕਿ ਜਿਵੇਂ ਹੀ ਸਾਰਾ ਕੁਝ ਤੈਅ ਕੀਤਾ ਹੋਇਆ ਸੀ, ਸ਼ਾਮ ਦੀ ਵਕਤ ਉਹ ਲੋਕ ਮਨਾਲੀ ਦੇ ਲਈ ਨਿਕਲ ਗਏ। ਪੂਰਾ ਪਰਿਵਾਰ ਗੱਡੀ ਵਿੱਚ ਮਸਤੀ ਕਰਦਾ ਹੋਇਆ ਮਨਾਲੀ ਵੱਲ ਨੂੰ ਚੱਲ ਪਿਆ ਤੇ ਰਾਤ ਤੱਕ ਉਹ ਲੋਕ ਮਨਾਲੀ ਪਹੁੰਚ ਚੁੱਕੇ ਸੀ ਤੇ ਉਹਨਾਂ ਨੇ ਉੱਥੇ ਜੋ ਹੋਟਲ ਪਹਿਲਾਂ ਹੀ ਬੁੱਕ ਕੀਤਾ ਹੋਇਆ ਸੀ, ਉੱਥੇ ਜਾ ਕੇ ਸਾਰਿਆਂ ਨੇ ਆਪਣੇ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕੀਤਾ ਤੇ ਸਵੇਰ ਹੁੰਦੇ ਹੀ ਸਾਰੇ ਤਿਆਰ ਹੋ ਕੇ ਘੁੰਮਣ ਲਈ ਨਿਕਲ ਗਏ। ਅੱਜ ਉਹਨਾਂ ਦੇ ਟੂਰ ਦਾ ਪਹਿਲਾ ਦਿਨ ਸੀ ਤੇ ਪਲਾਨ ਦੇ ਅਨੁਸਾਰ ਉਹ ਲੋਕ ਸਵੇਰੇ ਸਵੇਰੇ ਹੀ ਮਨਾਲੀ ਲਈ ਦੇ ਉੱਚੇ ਪਹਾੜਾਂ ਤੇ ਬਰਫੀਲੇ ਮੌਸਮ ਦਾ ਮਜ਼ਾ ਲੈਣ ਲਈ ਉੱਥੇ ਪਹੁੰਚ ਗਏ। ਇੱਧਰ ਕਿਰਨ ਤੇ ਰੋਸ਼ਨ ਦੇ ਮਨ ਵਿੱਚ ਕੁਝ ਹੋਰ ਹੀ ਸੀ ਤੇ ਉਹ ਆਪਣੀ ਮਾਂ ਨੂੰ ਪਹਾੜੀ ਤੱਕ ਲੈ ਕੇ ਪਹੁੰਚੇ, ਜਿੱਥੋਂ ਡਿੱਗ ਕੇ ਉਹਨਾਂ ਦੀ ਮਾਂ ਸਿੱਧਾ ਥੱਲੇ ਵਗਦੀ ਹੋਈ ਨਦੀ ਵਿੱਚ ਜਾ ਡਿੱਗੇ, ਜਿੱਥੋਂ ਉਹਦੇ ਬਚਣ ਦੀ ਕੋਈ ਵੀ ਸੰਭਾਵਨਾ ਨਾ ਰਹੇ। ਪਰ ਉਹ ਆਪਣੇ ਬੱਚਿਆਂ ਦੇ ਸਾਹਮਣੇ ਇਹੋ ਜਿਹਾ ਕੁਝ ਨਹੀਂ ਕਰ ਸਕਦੇ ਸੀ। ਇਸੇ ਲਈ ਉਹ ਉਸ ਉਚਾਈ ਤੱਕ ਬੱਚਿਆਂ ਦੇ ਨਾਲ ਗਏ ਤੇ ਉਹਨਾਂ ਦੀਆਂ ਨਜ਼ਰਾਂ ਤੋਂ ਬਚਦੇ ਕਿਰਨ ਨੇ ਆਪਣੀ ਸੱਸ ਨੂੰ ਧੱਕਾ ਦੇ ਦਿੱਤਾ ਤੇ ਕੁਲਦੀਪ ਕੌਰ ਆਪਣੇ ਆਪ ਨੂੰ ਸੰਭਾਲ ਨਹੀਂ ਪਾਈ ਤੇ ਉਹਨਾਂ ਦਾ ਪੈਰ ਫਿਸਲ ਗਿਆ। ਤੇਜ਼ ਚੀਕ ਦੇ ਨਾਲ ਕੁਲਦੀਪ ਕੌਰ ਬਰਫ਼ ਦੀ ਉਸ ਚਟਾਨ ਤੋਂ ਤਿਲਕ ਗਈ। ਉਹਨਾਂ ਨੇ ਵੇਖਿਆ ਕਿ ਉਹਨਾਂ ਦੇ ਪੋਤਾ ਤੇ ਪੋਤੀ ਆਪਣੀ ਦਾਦੀ ਨੂੰ ਬਚਾਉਣ ਲਈ ਅੱਗੇ ਵਧਣ ਲੱਗੇ ਨੇ, ਪਰ ਰੋਸ਼ਨ ਤੇ ਕਿਰਨ ਨੇ ਆਪਣੇ ਬੱਚਿਆਂ ਨੂੰ ਸੰਭਾਲ ਲਿਆ। ਪੁਲਿਸ ਨੂੰ ਫੋਨ ਕੀਤਾ ਗਿਆ ਤੇ ਸਾਰੀ ਗੱਲ ਦੱਸੀ ਗਈ। ਉਹਨਾਂ ਨੇ ਦੱਸਿਆ ਕਿ ਉਹ ਲੋਕ ਇੱਥੇ ਘੁੰਮਣ ਲਈ ਆਏ ਹੋਏ ਸੀ ਤੇ ਜਿੱਥੋਂ ਉਹਨਾਂ ਦੀ ਮਾਂ ਦਾ ਪੈਰ ਤਿਲਕ ਗਿਆ। ਪੁਲਿਸ ਨੇ ਛਾਣਬੀਣ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਾਣੀ ਦਾ ਬਹਾਵ ਤੇਜ਼ ਹੋਣ ਦੀ ਵਜ੍ਹਾ ਨਾਲ ਉਹਨਾਂ ਨੂੰ ਕੁਝ ਨਹੀਂ ਮਿਲਿਆ। ਰੋਸ਼ਨ ਨੇ ਤੇ ਕਿਰਨ ਨੇ ਦੱਸਿਆ ਕਿ ਪਾਣੀ ਦਾ ਬਹਾਵ ਇੰਨਾ ਤੇਜ਼ ਸੀ ਕਿ ਇਸ ਨਦੀ ਵਿੱਚੋਂ ਕਿਸੇ ਇਨਸਾਨ ਦਾ ਮਿਲਣਾ ਬਹੁਤ ਮੁਸ਼ਕਲ ਆ ਤੇ ਜਿੰਨੀ ਉਮਰ ਤੁਸੀਂ ਉਸ ਬਜ਼ੁਰਗ ਦੀ ਦੱਸ ਰਹੇ ਹੋ, ਇਸ ਉਮਰ ਵਿੱਚ ਮੈਨੂੰ ਨਹੀਂ ਲੱਗਦਾ ਕਿ ਇੰਨੀ ਉਚਾਈ ਤੋਂ ਡਿੱਗਣ ਤੇ ਵੀ ਉਹ ਜਿੰਦਾ ਹੋਵੇਗੀ। ਪੁਲਿਸ ਵਾਲਿਆਂ ਦੀ ਗੱਲ ਸੁਣ ਕੇ ਮਨ ਹੀ ਮਨ ਰੋਸ਼ਨ ਤੇ ਕਿਰਨ ਨੂੰ ਬਹੁਤ ਖੁਸ਼ੀ ਹੋਈ, ਪਰ ਉਹਨਾਂ ਦੇ ਪੋਤਾ ਤੇ ਪੋਤੀ ਦੀ ਹਾਲਤ ਬਹੁਤ ਬੁਰੀ ਸੀ। ਉਹ ਵਿਚਾਰੇ ਆਪਣੀ ਦਾਦੀ ਦੇ ਲਈ ਬਹੁਤ ਪਰੇਸ਼ਾਨ ਸੀ ਤੇ ਰੋਈ ਜਾ ਰਹੇ ਸੀ। 2-4 ਦਿਨ ਤੱਕ ਉਹ ਲੋਕ ਉੱਥੇ ਹੀ ਰੁਕੇ ਤੇ ਆਪਣੀ ਮਾਂ ਨੂੰ ਲੱਭਣ ਦਾ ਨਾਟਕ ਕੀਤਾ। ਉਸ ਦੇ ਬਾਅਦ ਉਹ ਲੋਕ ਵਾਪਸ ਆਪਣੇ ਘਰ ਆ ਗਏ। ਨਾ ਹੀ ਤਾਂ ਰੋਸ਼ਨ ਤੇ ਕਿਰਨ ਨੂੰ ਕੋਈ ਪੁੱਛਣ ਵਾਲਾ ਸੀ ਕਿ ਕੁਲਦੀਪ ਜੀ ਦੇ ਨਾਲ ਕੀ ਹੋਇਆ, ਕੀ ਕੀ ਨਹੀਂ। ਜਦੋਂ ਰੋਸ਼ਨ ਦੀ ਭੈਣ ਨੂੰ ਇਸ ਗੱਲ ਦੀ ਖਬਰ ਹੋਈ ਤਾਂ ਉਹ ਆਪਣੇ ਭਰਾ ਦੇ ਘਰ ਦੌੜੀ ਆਈ। ਉਸ ਨੂੰ ਆਪਣੀ ਮਾਂ ਨੂੰ ਖੋਣ ਦਾ ਬਹੁਤ ਜ਼ਿਆਦਾ ਦੁੱਖ ਸੀ।
ਇਸੇ ਲਈ ਵਿਚਾਰੀ ਜਦੋਂ ਤੋਂ ਉਸ ਨੂੰ ਇਹ ਖਬਰ ਮਿਲੀ ਸੀ, ਉਦੋਂ ਤੋਂ ਲੈ ਕੇ ਰੋਈ ਜਾ ਰਹੀ ਸੀ। ਇੱਥੇ ਆ ਕੇ ਉਸਨੇ ਆਪਣੇ ਭਰਾ ਤੇ ਭਾਬੀ ਨੂੰ ਪੁੱਛਿਆ ਕਿ ਵੀਰੇ, ਏਦਾਂ ਕਿੱਦਾਂ ਮਾਂ ਪਹਾੜੀ ਤੋਂ ਫਿਸਲ ਗਈ? ਤੁਸੀਂ ਤਾਂ ਸੀ ਮਾਂ ਦੇ ਨਾਲ, ਤੁਸੀਂ ਧਿਆਨ ਕਿਉਂ ਨਹੀਂ ਰੱਖਿਆ ਉਹਨਾਂ ਦਾ? ਤੇ ਜਦੋਂ ਤੁਸੀਂ ਲੋਕ ਉਹਨਾਂ ਦੇ ਨਾਲ ਸੀ ਤਾਂ ਸਿਰਫ ਮਾਂ ਦਾ ਹੀ ਪੈਰ ਕਿਵੇਂ ਫਿਸਲ ਗਿਆ? ਤੁਸੀਂ ਸਾਰੇ ਤਾਂ ਠੀਕ ਠਾਕ ਹੋ, ਬਿਲਕੁਲ ਸਹੀ ਸਲਾਮਤ ਹੋ। ਤਾਂ ਰੋਸ਼ਨ ਨੇ ਆਪਣੀ ਭੈਣ ਨੂੰ ਕਿਹਾ, ਦੀਦੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਸਾਫ਼-ਸਾਫ਼ ਕਹੋ, ਤੁਹਾਡਾ ਕੀ ਮਤਲਬ ਆ ਕਿ ਸਿਰਫ ਮਾਂ ਦਾ ਹੀ ਪੈਰ ਕਿਉਂ ਫਿਸਲ ਗਿਆ ਆ? ਅਸੀਂ ਕੀ ਤੁਹਾਨੂੰ ਝੂਠ ਬੋਲ ਰਹੇ ਹਾਂ? ਤੇ ਤੁਹਾਡੇ ਨਾਲੋਂ ਜ਼ਿਆਦਾ ਮੇਰੇ ਬੱਚੇ ਆਪਣੀ ਦਾਦੀ ਨਾਲ ਪਿਆਰ ਕਰਦੇ ਆ। ਇਹ ਜਾਣਬੁੱਝ ਕੇ ਕਦੀ ਵੀ ਇਹੋ ਜਿਹਾ ਕੁਝ ਨਹੀਂ ਕਰ ਸਕਦੇ। ਤੇ ਇਹ ਤਾਂ ਤੁਹਾਨੂੰ ਵੀ ਪਤਾ ਹੀ ਹੋਵੇਗਾ ਕਿ ਮਾਂ ਜਦੋਂ ਵੀ ਤੁਹਾਡੇ ਨਾਲ ਗੱਲ ਕਰਦੀ ਸੀ ਤਾਂ ਮੇਰੇ ਬੱਚਿਆਂ ਦੀ ਕਿੰਨੀ ਤਾਰੀਫ ਕਰਦੀ ਸੀ। ਤਾਂ ਤੁਸੀਂ ਫਾਲਤੂ ਦੀਆਂ ਗੱਲਾਂ ਨਾ ਕਰੋ। ਰੋਸ਼ਨ ਦੀ ਭੈਣ ਵੀ ਜ਼ਿਆਦਾ ਕੁਝ ਨਹੀਂ ਬੋਲ ਪਾਈ ਤੇ ਉਹ ਹੁਣ ਫਿਰ ਉਹ ਆਪਣੇ ਘਰ ਚਲੀ ਗਈ। ਤੇ ਇੱਧਰ ਰੋਸ਼ਨ ਤੇ ਕਿਰਨ ਦੋਵੇਂ ਆਪਣੇ ਪਲਾਨ ਵਿੱਚ ਕਾਮਯਾਬ ਹੋ ਚੁੱਕੇ ਸੀ ਤੇ ਉਹ ਬਹੁਤ ਖੁਸ਼ ਸੀ। ਉਹਨਾਂ ਨੇ ਆਪਣੀ ਬੁੱਢੀ ਮਾਂ ਦੇ ਬਾਰੇ ਵਿੱਚ ਇੱਕ ਵਾਰ ਵੀ ਨਹੀਂ ਸੋਚਿਆ, ਪਰ ਕਹਿੰਦੇ ਆ ਨਾ ਕਿ ਵਕਤ ਸਭ ਦਾ ਹਿਸਾਬ ਲੈਂਦਾ ਆ। ਬਸ ਕਿਰਨ ਤੇ ਰੋਸ਼ਨ ਦੇ ਕਰਮਾਂ ਦਾ ਹਿਸਾਬ ਹੋਣਾ ਅਜੇ ਬਾਕੀ ਸੀ। ਇੱਧਰ ਸਭ ਦੀ ਜ਼ਿੰਦਗੀ ਪਹਿਲਾਂ ਦੀ ਤਰ੍ਹਾਂ ਚੱਲਣ ਲੱਗੀ। ਬੇਟਾ ਹੋਸਟਲ ਚਲਾ ਗਿਆ ਤੇ ਬੇਟੀ ਆਪਣੇ ਕਾਲਜ ਦੀ ਪੜ੍ਹਾਈ ਕਰਨ ਲੱਗੀ। ਰੋਸ਼ਨ ਤੇ ਕਿਰਨ ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਦੀ ਤਰ੍ਹਾਂ ਹੀ ਬਿਜੀ ਹੋ ਗਏ। ਹੁਣ ਤਾਂ ਰੋਸ਼ਨ ਵੀ ਪੂਰੀ ਤਰ੍ਹਾਂ ਨਿਸ਼ਚਿੰਤ ਸੀ ਕਿ ਉਸਦੇ ਪਿਤਾ ਦੀ ਸਾਰੀ ਜ਼ਮੀਨ ਤੇ ਬਸ ਹੁਣ ਉਸੇ ਦਾ ਹੀ ਹੱਕ ਆ ਤੇ ਉਸ ਦੇ ਲਈ ਉਸ ਨੂੰ ਕਿਸੇ ਦੇ ਤਰਲੇ ਵੀ ਨਹੀਂ ਕਰਨੇ ਪੈਣਗੇ। ਪਰ ਕਹਿੰਦੇ ਹੈ ਨਾ ਕਿ ਭਗਵਾਨ ਦੇ ਘਰ ਦੇਰ ਆ ਅੰਧੇਰ ਨਹੀਂ। ਬਸ ਇਹ ਵੀ ਕਿਰਨ ਤੇ ਰੋਸ਼ਨ ਦੇ ਨਾਲ ਵੀ ਹੋਣ ਵਾਲਾ ਸੀ। ਰੋਸ਼ਨ ਤੇ ਕਿਰਨ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ ਤੇ ਹੁਣ ਉਹਨਾਂ ਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ। ਹੌਲੀ-ਹੌਲੀ ਵਕਤ ਬੀਤਦਾ ਗਿਆ ਤੇ ਵੇਖਦੇ ਹੀ ਵੇਖਦੇ ਰੋਸ਼ਨ ਦੀ ਬੇਟੀ ਦੇ ਕਾਲਜ ਦੀ ਪੜ੍ਹਾਈ ਪੂਰੀ ਹੋ ਗਈ ਤੇ ਹੁਣ ਉਸ ਨੇ ਉਸਦੇ ਵਿਆਹ ਦੇ ਲਈ ਰਿਸ਼ਤਾ ਪੱਕਾ ਕਰ ਦਿੱਤਾ। ਇੱਧਰ ਜਦੋਂ ਤੋਂ ਰੋਸ਼ਨ ਦੀ ਮਾਂ ਦੀ ਮੌਤ ਹੋਈ, ਉਦੋਂ ਤੋਂ ਉਸਦੀ ਭੈਣ ਦਾ ਰਿਸ਼ਤਾ ਉਸਦੇ ਨਾਲ ਲਗਭਗ ਖਤਮ ਹੋ ਗਿਆ ਸੀ ਤੇ ਹੁਣ ਆਪਣੀ ਬੇਟੀ ਦੇ ਵਿਆਹ ਦਾ ਕਾਰਡ ਉਸਨੇ ਆਪਣੀ ਭੈਣ ਨੂੰ ਕੋਰੀਅਰ ਦੇ ਜ਼ਰੀਏ ਭੇਜਿਆ। ਹਾਲਾਂਕਿ ਉਸ ਨੂੰ ਕੋਈ ਉਮੀਦ ਨਹੀਂ ਸੀ ਕਿ ਉਸ ਦੀ ਭੈਣ ਵਿਆਹ ਵਿੱਚ ਆਵੇਗੀ ਕਿ ਨਹੀਂ, ਪਰ ਫਿਰ ਵੀ ਉਸ ਨੇ ਇਹ ਸੋਚ ਕੇ ਕਾਰਡ ਭੇਜ ਦਿੱਤਾ ਕਿ ਉਸ ਦੀ ਭੈਣ ਦੀ ਨਾਰਾਜ਼ਗੀ ਉਹਦੇ ਤੇ ਉਹਦੀ ਪਤਨੀ ਦੇ ਨਾਲ ਆ, ਉਸਦੇ ਬੱਚਿਆਂ ਦੇ ਨਾਲ ਨਹੀਂ। ਤੇ ਇਵੇਂ ਹੀ ਹੋਇਆ ਵੀ। ਵਿਆਹ ਦੇ 2 ਦਿਨ ਪਹਿਲਾਂ ਹੀ ਉਹਦੀ ਭੈਣ ਘਰ ਆ ਗਈ, ਪਰ ਉਹ ਕੇਵਲ ਬੱਚਿਆਂ ਦੇ ਨਾਲ ਹੀ ਚੰਗਾ ਵਿਵਹਾਰ ਕਰਦੀ, ਆਪਣੇ ਭਰਾ ਤੇ ਭਾਬੀ ਨੂੰ ਹਰ ਗੱਲ ਤੇ ਤਾਨੇ ਹੀ ਦਿੰਦੀ ਤੇ ਕਿਰਨ ਤੇ ਰੋਸ਼ਨ ਵੀ ਕੁਝ ਨਾ ਕੁਝ ਕਹਿੰਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਕਿਤੇ ਨਾ ਕਿਤੇ ਉਹ ਜੋ ਵੀ ਕਹਿ ਰਹੀ ਆ ਉਹ ਸੱਚ ਆ।
ਪਰ ਫਿਰ ਵੀ ਕਈ ਵਾਰ ਉਸ ਨੂੰ ਉਲਟਾ ਜਵਾਬ ਦੇ ਦਿੰਦੇ। ਜੇ ਐਵੇਂ ਹੀ ਵਿਆਹ ਵਾਲਾ ਦਿਨ ਵੀ ਆ ਗਿਆ ਤੇ ਅੱਜ ਰੋਸ਼ਨ ਦੀ ਬੇਟੀ ਦੀ ਵਿਦਾਈ ਹੋਣ ਵਾਲੀ ਸੀ। ਬਰਾਤ ਆਉਣ ਦੇ ਕੁਝ ਸਮੇਂ ਬਾਅਦ ਹੀ ਉਹਨਾਂ ਦੇ ਘਰ ਇੱਕ ਇਹੋ ਜਿਹਾ ਮਹਿਮਾਨ ਆਇਆ, ਜਿਸ ਨੇ ਕਿਰਨ ਦੀ ਬੇਟੀ ਦੇ ਲਈ ਬਹੁਤ ਸਾਰੇ ਤੋਹਫੇ ਭੇਜੇ। ਉਸ ਮਹਿਮਾਨ ਦੇ ਆਉਣ ਤੋਂ ਪਹਿਲਾਂ ਹੀ ਇੱਕ ਹੋਰ ਗੱਡੀ ਆ ਕੇ ਰੁਕੀ, ਜਿਸ ਵਿੱਚ ਰੋਸ਼ਨ ਦੀ ਬੇਟੀ ਦੇ ਲਈ ਅਨੇਕਾਂ ਹੀ ਤੋਹਫੇ ਸੀ, ਜਿਨ੍ਹਾਂ ਨੂੰ ਵੇਖ ਕੇ ਰੋਸ਼ਨ ਤੇ ਉਸ ਦੀ ਪਤਨੀ ਦੋਵੇਂ ਚੌਂਕ ਗਏ ਤੇ ਸੋਚਣ ਲੱਗੇ ਕਿ ਆਖਿਰ ਇਹ ਮਹਿਮਾਨ ਕੌਣ ਆ ਜਿਹੜਾ ਸਾਡੀ ਬੇਟੀ ਦੇ ਲਈ ਇੰਨੇ ਸਾਰੇ ਤੋਹਫੇ ਲੈ ਕੇ ਆਇਆ ਆ। ਸਾਰੇ ਬੇਸਬਰੀ ਨਾਲ ਉਸ ਮਹਿਮਾਨ ਦਾ ਇੰਤਜ਼ਾਰ ਕਰਨ ਲੱਗੇ ਕਿ ਉਹ ਉਦੋਂ ਹੀ ਕੁਝ ਦੇਰ ਵਿੱਚ ਹੀ ਇੱਕ ਚਮਚਮਾਉਂਦੀ ਗੱਡੀ ਰੋਸ਼ਨ ਦੇ ਦਰਵਾਜ਼ੇ ਦੇ ਸਾਹਮਣੇ ਆ ਕੇ ਰੁਕੀ, ਜਿਸ ਵਿੱਚ ਇੱਕ ਬਨਾਰਸੀ ਸਾੜੀ ਪਾਏ ਹੋਏ ਇੱਕ ਔਰਤ ਥੱਲੇ ਉਤਰੀ। ਜਿਵੇਂ ਹੀ ਰੋਸ਼ਨ ਨੇ ਉਸ ਔਰਤ ਦਾ ਚਿਹਰਾ ਵੇਖਿਆ, ਉਸ ਨੂੰ ਵੇਖ ਕੇ ਰੋਸ਼ਨ ਉੱਥੇ ਹੀ ਚੱਕਰ ਖਾ ਕੇ ਬੇਹੋਸ਼ ਹੋ ਗਿਆ ਤੇ ਕਿਰਨ ਵੀ ਬੁੱਤ ਬਣ ਕੇ ਖੜੀ ਹੋ ਗਈ। ਜਿਵੇਂ ਹੀ ਉਸ ਔਰਤ ਦਾ ਚਿਹਰਾ ਵੇਖਿਆ, ਦੋਵਾਂ ਦੇ ਹੋਸ਼ ਉੱਡ ਗਏ ਤੇ ਕਿਰਨ ਦੇ ਬੇਟੇ ਨੇ ਉਸ ਨੂੰ ਤੇ ਆਪਣੇ ਪਾਪਾ ਦੇ ਮੂੰਹ ਤੇ ਪਾਣੀ ਦੇ ਛੱਟੇ ਮਾਰੇ ਤੇ ਉਹਨਾਂ ਨੂੰ ਹੋਸ਼ ਵਿੱਚ ਲਿਆਂਦਾ। ਇਸ ਦੇ ਬਾਅਦ ਉੱਥੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ। ਜਿਵੇਂ ਹੀ ਉਹ ਹੋਸ਼ ਵਿੱਚ ਆਏ ਤਾਂ ਉਹ ਬਜ਼ੁਰਗ ਔਰਤ ਬੋਲੀ ਤੇ ਉੱਥੇ ਖੜੇ ਸਾਰੇ ਮਹਿਮਾਨ ਬੋਲੇ ਕਿ ਰੋਸ਼ਨ ਦੀ ਬੇਟੀ ਦੇ ਵਿਆਹ ਦਾ ਮਹੂਰਤ ਨਿਕਲਿਆ ਜਾ ਰਿਹਾ ਆ ਤੇ ਤੁਸੀਂ ਇੱਥੇ ਬੇਹੋਸ਼ ਪਏ ਹੋ। ਤੁਸੀਂ ਆਖਿਰ ਇਹੋ ਜਿਹਾ ਕੀ ਵੇਖ ਲਿਆ ਜਿਸ ਨੂੰ ਵੇਖ ਕੇ ਤੁਸੀਂ ਬੇਹੋਸ਼ ਹੋ ਗਏ? ਉਦੋਂ ਹੀ ਉਹ ਬਜ਼ੁਰਗ ਔਰਤ ਜੋ ਚਮਚਮਾਉਂਦੀ ਹੋਈ ਨਵੀਂ ਗੱਡੀ ਵਿੱਚ ਆਈ ਸੀ, ਉਹ ਔਰਤ ਉਸ ਦੇ ਸਾਹਮਣੇ ਆ ਕੇ ਖੜੀ ਹੋ ਗਈ ਤੇ ਉਸ ਨੂੰ ਪੁੱਛਣ ਲੱਗੀ, ਹਾਂ ਦੱਸ ਹੁਣ ਸਾਰਿਆਂ ਨੂੰ, ਆਖਿਰ ਇਹੋ ਜਿਹਾ ਕੀ ਵੇਖ ਲਿਆ ਸੀ ਤੂੰ ਜਿਸ ਨੂੰ ਵੇਖ ਕੇ ਤੂੰ ਇੰਨਾ ਡਰ ਗਿਆ? ਕੋਈ ਭੂਤ ਵੇਖ ਲਿਆ ਆ ਕੀ? ਕਿ ਉਦੋਂ ਹੀ ਉਹ ਦੋਵੇਂ ਆਪਣੀ ਮਾਂ ਨੂੰ ਉੱਥੇ ਵੇਖ ਕੇ ਪੱਥਰ ਦੀ ਮੂਰਤ ਬਣ ਕੇ ਖੜੇ ਰਹੇ ਕਿ ਅਚਾਨਕ ਮਾਂ ਇੱਥੇ ਕਿਵੇਂ ਆ ਸਕਦੀ ਆ। ਫਿਰ ਉਸ ਦੀ ਬੇਟੀ ਦੇ ਵਿਆਹ ਦੇ ਟਾਈਮ ਉਹ ਦੋਵੇਂ ਜ਼ਿਆਦਾ ਕੁਝ ਨਹੀਂ ਬੋਲ ਸਕਦੇ ਸੀ, ਇਸੇ ਲਈ ਚੁੱਪਚਾਪ ਵਿਆਹ ਦੀਆਂ ਰਸਮਾਂ ਨਿਭਾਉਣ ਲੱਗੇ ਤੇ ਆਪਣੀ ਬੇਟੀ ਦੇ ਵਿਆਹ ਨੂੰ ਨਿਪਟਾਇਆ। ਵਿਆਹ ਦੇ ਬਾਅਦ ਜਦੋਂ ਉਹਨਾਂ ਦੀ ਬੇਟੀ ਦੀ ਵਿਦਾਈ ਹੋ ਰਹੀ ਸੀ ਤਾਂ ਉਸ ਦੀ ਨਜ਼ਰ ਆਪਣੀ ਦਾਦੀ ਤੇ ਪਈ, ਜਿਨ੍ਹਾਂ ਨੂੰ ਵੇਖ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗੀ ਤੇ ਉਹਨਾਂ ਦੇ ਗਲੇ ਲਗਾ ਲਿਆ ਤੇ ਰੋਂਦੀ ਹੋਈ ਬੋਲੀ, ਦਾਦੀ ਤੁਸੀਂ ਕਿੱਥੇ ਚਲੇ ਗਏ ਸੀ? ਮੈਂ ਤੁਹਾਨੂੰ ਕਿੰਨਾ ਲੱਭਿਆ ਤੇ ਅਸੀਂ ਦੋਵਾਂ ਨੇ ਤੁਹਾਨੂੰ ਕਿੰਨਾ ਲੱਭਿਆ ਸੀ, ਪਰ ਤੁਸੀਂ ਸਾਨੂੰ ਕਿਤੇ ਨਹੀਂ ਮਿਲੇ। ਮੰਮੀ, ਪਾਪਾ, ਮੈਂ ਤੇ ਵੀਰਾ ਸਾਰੇ ਕਿੰਨਾ ਪਰੇਸ਼ਾਨ ਹੋ ਗਏ ਸੀ। ਤੁਸੀਂ ਕਿੱਥੇ ਗਏ ਸੀ ਦਾਦੀ? ਇੰਨੇ ਦਿਨਾਂ ਤੱਕ ਤੁਹਾਨੂੰ ਸਾਡੀ ਯਾਦ ਨਹੀਂ ਆਈ? ਉਸ ਦੀ ਦਾਦੀ ਵੀ ਉਸ ਨੂੰ ਚੁੱਪ ਕਰਾਉਂਦੀ ਹੋਈ ਬੋਲੀ, ਬੇਟਾ ਮਨ ਤਾਂ ਮੇਰਾ ਵੀ ਬਹੁਤ ਸੀ ਤੁਹਾਨੂੰ ਦੋਵੇਂ ਬੱਚਿਆਂ ਨੂੰ ਮਿਲਣ ਦਾ। ਆਖਿਰ ਤੁਹਾਡੇ ਨਾਲੋਂ ਜ਼ਿਆਦਾ ਪਿਆਰ ਮੈਂ ਕਿਸੇ ਹੋਰ ਨੂੰ ਨਹੀਂ ਕਰਦੀ, ਪਰ ਕੁਝ ਲੋਕਾਂ ਨੇ ਮੈਨੂੰ ਤੁਹਾਡੇ ਤੋਂ ਦੂਰ ਕੀਤਾ ਸੀ। ਹੁਣ ਤੁਸੀਂ ਪਰੇਸ਼ਾਨ ਨਾ ਹੋਵੋ, ਹੁਣ ਮੈਂ ਆ ਗਈ ਹਾਂ।
ਨਾ, ਹੁਣ ਮੈਂ ਕਿਸੇ ਨੂੰ ਵੀ ਨਹੀਂ ਛੱਡਾਂਗੀ। ਤੂੰ ਬਿਲਕੁਲ ਵੀ ਨਾ ਰੋ, ਬਿਲਕੁਲ ਪਰੇਸ਼ਾਨ ਨਾ ਹੋ ਮੇਰੀ ਬੱਚੀ। ਉਹਨਾਂ ਨੇ ਆਖਿਰਕਾਰ ਆਪਣੀ ਪੋਤੀ ਨੂੰ ਵਿਦਾ ਕੀਤਾ ਤੇ ਜਦੋਂ ਹੀ ਰੋਸ਼ਨ ਦੀ ਬੇਟੀ ਦੀ ਵਿਦਾਈ ਹੋਈ, ਉਦੋਂ ਹੀ ਇੱਕ ਪੁਲਿਸ ਦੀ ਗੱਡੀ ਵੀ ਉੱਥੇ ਆ ਗਈ, ਜਿਸ ਨੂੰ ਵੇਖ ਕੇ ਰੋਸ਼ਨ ਤੇ ਕਿਰਨ ਦੋਵਾਂ ਦਾ ਸਾਹ ਰੁਕ ਗਿਆ ਕਿ ਹੁਣ ਉਹਨਾਂ ਦੀ ਮਾਂ ਆਖਿਰ ਉਹਨਾਂ ਦੇ ਨਾਲ ਕੀ ਕਰੂਗੀ। ਡਰ ਦੇ ਮਾਰੇ ਦੋਵੇਂ ਕੰਬ ਰਹੇ ਸੀ ਕਿ ਉਦੋਂ ਹੀ ਰੋਸ਼ਨ ਦੀ ਵੱਡੀ ਭੈਣ ਉਹਨਾਂ ਦੇ ਕੋਲ ਆਈ ਤੇ ਬੋਲੀ, ਰੋਸ਼ਨ, ਇੰਨੀ ਗਰਮੀ ਵਿੱਚ ਵੀ ਤੂੰ ਕੰਬ ਰਿਹਾ ਆ, ਕੀ ਹੋਇਆ ਮੇਰੇ ਵੀਰ, ਸਭ ਠੀਕ ਠਾਕ ਤਾਂ ਹੈ? ਰੋਸ਼ਨ ਵੱਲ ਉਹ ਸ਼ੱਕੀ ਨਿਗਾਹਾਂ ਨਾਲ ਵੇਖ ਰਹੀ ਸੀ ਤਾਂ ਕਿਰਨ ਆਪਣੇ ਆਪ ਨੂੰ ਸੰਭਾਲਦੀ ਹੋਈ ਬੋਲੀ, ਦੀਦੀ, ਉਹ ਬੇਟੀ ਦਾ ਵਿਆਹ ਸੀ ਨਾ, ਤਾਂ ਤੁਸੀਂ ਜਾਣਦੇ ਹੀ ਹੋ ਕਿ ਕਈ ਦਿਨਾਂ ਤੋਂ ਅਸੀਂ ਕੰਮ ਵਿੱਚ ਪਾਗਲਾਂ ਦੀ ਤਰ੍ਹਾਂ ਲੱਗੇ ਹੋਏ ਸੀ, ਤਾਂ ਹੋ ਸਕਦਾ ਹੈ ਕਿ ਬੁਖਾਰ ਹੋ ਗਿਆ ਹੋਵੇ। ਵੈਸੇ ਇਹ ਪੁਲਿਸ ਇੱਥੇ ਕੀ ਕਰ ਰਹੀ ਆ ਤੇ ਪੁਲਿਸ ਨੂੰ ਇੱਥੇ ਕਿਹਨੇ ਬੁਲਾਇਆ ਆ? ਤਾਂ ਰੋਸ਼ਨ ਦੀ ਮਾਂ ਕੁਲਦੀਪ ਜੀ ਬੋਲੇ, ਪੁਲਿਸ ਵਾਲਿਆਂ ਨੂੰ ਮੈਂ ਬੁਲਾਇਆ ਆ ਆਪਣੇ ਗੁਨਾਹਗਾਰਾਂ ਨੂੰ ਸਜ਼ਾ ਦਿਲਵਾਉਣ ਲਈ। ਮੈਂ ਇੰਨੀ ਆਸਾਨੀ ਨਾਲ ਸਭ ਕੁਝ ਨਹੀਂ ਭੁੱਲ ਸਕਦੀ। ਉਹ ਆਪਣੀ ਬੇਟੀ ਨੂੰ ਬੋਲੀ, ਬੇਟੀ, ਤੂੰ ਸ਼ਾਇਦ ਨਹੀਂ ਜਾਣਦੀ ਕਿ ਆਖਿਰ ਉਸ ਦਿਨ ਮੇਰੇ ਨਾਲ ਕੀ ਹੋਇਆ ਸੀ। ਤਾਂ ਉਹਨਾਂ ਦੀ ਬੇਟੀ ਬੋਲੀ, ਜਾਣਦੀ ਤਾਂ ਹਾਂ ਮਾਂ, ਪਰ ਓਨਾ ਹੀ ਜਿੰਨਾ ਇਹਨਾਂ ਲੋਕਾਂ ਨੇ ਮੈਨੂੰ ਦੱਸਿਆ ਆ, ਤੇ ਹੁਣ ਅੱਗੇ ਮੈਂ ਸਾਰਾ ਸੱਚ ਤੁਹਾਡੇ ਕੋਲੋਂ ਜਾਣਨਾ ਚਾਹੁੰਦੀ ਹਾਂ, ਕਿਉਂਕਿ ਇਹ ਗੱਲ ਤਾਂ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਇਹ ਲੋਕ ਜੋ ਦੁਨੀਆ ਵਾਲਿਆਂ ਨੂੰ ਦੱਸ ਰਹੇ ਆ ਉਹ ਪੂਰੀ ਤਰ੍ਹਾਂ ਨਾਲ ਝੂਠ ਆ, ਪਰ ਉਸ ਦਿਨ ਦੀ ਸੱਚਾਈ ਕੀ ਸੀ ਉਹ ਤੁਸੀਂ ਸਾਨੂੰ ਦੱਸੋ। ਤਾਂ ਕੁਲਦੀਪ ਜੀ ਨੇ ਆਪਣੀ ਬੇਟੀ ਤੇ ਪੁਲਿਸ ਵਾਲਿਆਂ ਨੂੰ ਉਸ ਦਿਨ ਦੀ ਸਾਰੀ ਘਟਨਾ ਦੇ ਬਾਰੇ ਵਿੱਚ ਵਿਸਤਾਰ ਨਾਲ ਦੱਸਿਆ। ਉਹਨਾਂ ਨੇ ਸਾਰੀ ਗੱਲ ਸ਼ੁਰੂ ਤੋਂ ਦੱਸਣੀ ਸ਼ੁਰੂ ਕੀਤੀ। ਇੰਸਪੈਕਟਰ ਸਾਹਿਬ, ਮੇਰਾ ਬੇਟਾ ਤੇ ਬਹੂ ਮੈਨੂੰ ਆਪਣੇ ਨਾਲ ਘੁੰਮਣ ਲਈ ਮਨਾਲੀ ਲੈ ਗਏ ਸੀ, ਨਾਲ ਹੀ ਮੇਰੇ ਪੋਤਾ ਤੇ ਪੋਤੀ ਵੀ ਸੀ ਤੇ ਸਾਡਾ ਪੂਰਾ ਪਰਿਵਾਰ ਘੁੰਮਣ ਲਈ ਨਿਕਲ ਗਿਆ। ਤਾਂ ਉਦੋਂ ਮੇਰੇ ਬੇਟੇ ਤੇ ਬਹੂ ਨੇ ਕਿਹਾ ਕਿ ਅਸੀਂ ਲੋਕ ਘੁੰਮਣ ਲਈ ਬਰਫ਼ ਵਾਲੇ ਪਹਾੜ ਦੀ ਚੋਟੀ ਤੇ ਜਾਵਾਂਗੇ, ਜਿੱਥੋਂ ਬਰਫ਼ ਨਾਲ ਢੱਕਿਆ ਹੋਇਆ ਮਨਾਲੀ ਕਿਸੇ ਸਵਰਗ ਤੋਂ ਘੱਟ ਨਹੀਂ ਦਿਖਦਾ। ਹੁਣ ਕਿਉਂਕਿ ਅਸੀਂ ਸਾਰੇ ਪਰਿਵਾਰ ਆਪਣੇ ਪਰਿਵਾਰ ਦੇ ਨਾਲ ਘੁੰਮਣ ਲਈ ਗਏ ਸੀ, ਇਸੇ ਲਈ ਮੈਂ ਵੀ ਹਾਮੀ ਭਰ ਦਿੱਤੀ ਤੇ ਆਪਣੇ ਬੇਟੇ ਬਹੂ ਦੇ ਨਾਲ ਪਹਾੜੀ ਦੀ ਉਚਾਈ ਤੇ ਪਹੁੰਚ ਗਈ। ਉੱਥੇ ਮੇਰੇ ਪੋਤੇ ਤੇ ਪੋਤੀ ਦੋਵੇਂ ਆਪਣੀਆਂ ਫੋਟੋਆਂ ਖਿੱਚ ਰਹੇ ਸੀ। ਉਹਨਾਂ ਦੋਵਾਂ ਦਾ ਧਿਆਨ ਮੇਰੇ ਉੱਤੇ ਨਹੀਂ ਸੀ। ਉਦੋਂ ਹੀ ਮੇਰੀ ਬਹੂ ਤੇ ਬੇਟਾ ਮੇਰੇ ਕੋਲ ਆਏ ਤੇ ਕਿਸੇ ਨੇ ਮੈਨੂੰ ਉਸ ਪਹਾੜੀ ਤੋਂ ਧੱਕਾ ਦੇ ਦਿੱਤਾ। ਮੈਂ ਚਿਹਰਾ ਤਾਂ ਨਹੀਂ ਦੇਖ ਸਕੀ ਸੀ ਕਿ ਕਿਸ ਦਾ ਕੰਮ ਆ, ਪਰ ਇਹ ਮੈਂ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਇਹ ਮੇਰੇ ਬੇਟੇ ਤੇ ਬਹੂ ਦੋਵਾਂ ਵਿੱਚੋਂ ਹੀ ਕਿਸੇ ਦਾ ਕੰਮ ਸੀ। ਹੁਣ ਇਹ ਸੱਚ ਪਤਾ ਲਗਾਉਣ ਦੀ ਜ਼ਿੰਮੇਵਾਰੀ ਤੁਹਾਡੀ ਹੈ ਇੰਸਪੈਕਟਰ ਸਾਹਿਬ। ਇਹ ਸਭ ਕਿਸ ਨੇ ਕੀਤਾ, ਮੇਰੇ ਬੇਟੇ ਨੇ ਜਾਂ ਮੇਰੀ ਬਹੂ ਨੇ? ਇਹ ਦੋਵੇਂ ਇੰਨੇ ਸਵਾਰਥੀ, ਨੀਚ ਤੇ ਘਟੀਆ ਇਨਸਾਨ ਆ, ਇਹ ਮੈਂ ਕਦੀ ਸੋਚ ਵੀ ਨਹੀਂ ਸਕਦੀ ਸੀ ਕਿ ਮੇਰਾ ਆਪਣਾ ਬੇਟਾ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਸਕਦਾ ਆ। ਆਖਰ ਕੀ ਵਿਗਾੜਿਆ ਸੀ ਮੈਂ ਇਹਨਾਂ ਦੋਵਾਂ ਦਾ, ਜੋ ਇਹਨਾਂ ਦੋਵਾਂ ਨੇ ਮੇਰੇ ਨਾਲ ਇਹੋ ਜਿਹਾ ਵਰਤਾਵ ਕੀਤਾ? ਸਮਝ ਵਿੱਚ ਨਹੀਂ ਆਉਂਦਾ ਕਿ ਕੀ ਗਲਤੀ ਸੀ ਮੇਰੀ ਜੋ ਮੇਰਾ ਬੇਟਾ ਤੇ ਬਹੂ ਮੇਰੀ ਜਾਨ ਦੇ ਦੁਸ਼ਮਣ ਬਣ ਗਏ। ਲੈ ਜਾਓ ਇੰਸਪੈਕਟਰ ਸਾਹਿਬ ਇਹਨਾਂ ਨੂੰ ਮੇਰੀਆਂ ਨਜ਼ਰਾਂ ਦੇ ਸਾਹਮਣੇ, ਨਹੀਂ ਤਾਂ ਕਿਤੇ ਮੈਂ ਇਵੇਂ ਨਾ ਹੋਵੇ ਕਿ ਮੈਂ ਆਪਣਾ ਆਪਾ ਖੋ ਬੈਠਾਂ।
ਫਿਰ ਇੰਸਪੈਕਟਰ ਨੇ ਉਹਨਾਂ ਦੇ ਬੇਟੇ ਤੇ ਬਹੂ ਨੂੰ ਜਿਵੇਂ ਹੱਥਕੜੀ ਲਗਾਉਣੀ ਸ਼ੁਰੂ ਕੀਤੀ, ਉਦੋਂ ਹੀ ਉਹਨਾਂ ਦੇ ਬੇਟੇ ਨੇ ਸਾਰਾ ਇਲਜ਼ਾਮ ਆਪਣੀ ਪਤਨੀ ਤੇ ਪਾ ਦਿੱਤਾ ਤੇ ਕਿਰਨ ਨੇ ਸਾਰਾ ਇਲਜ਼ਾਮ ਰੌਸ਼ਨ ਤੇ। ਉਹ ਬੋਲੀ, ਮੈਂ ਕੁਝ ਨਹੀਂ ਕੀਤਾ ਇੰਸਪੈਕਟਰ ਸਾਹਿਬ, ਜੋ ਕੁਝ ਵੀ ਕੀਤਾ ਆ ਇਹਨਾਂ ਦੇ ਬੇਟੇ ਨੇ ਹੀ ਕੀਤਾ ਆ। ਇਹਨਾਂ ਦਾ ਬੇਟਾ ਤਾਂ ਕਦੀ ਇਹਨਾਂ ਨੂੰ ਖੁਸ਼ ਵੇਖਣਾ ਵੀ ਨਹੀਂ ਚਾਹੁੰਦਾ ਸੀ, ਉਹ ਤਾਂ ਇਹਨਾਂ ਨੂੰ ਕਦੋਂ ਦਾ ਮਾਰਨਾ ਚਾਹੁੰਦਾ ਸੀ। ਪੈਸਿਆਂ ਦੇ ਲਾਲਚ ਵਿੱਚ ਇੱਥੇ ਲੈ ਕੇ ਆਇਆ ਸੀ, ਨਹੀਂ ਤਾਂ ਇਹਨਾਂ ਨੂੰ ਪਿੰਡ ਹੀ ਰਹਿਣ ਦਿੰਦਾ। ਕਿ ਉਦੋਂ ਹੀ ਰੌਸ਼ਨ ਗੁੱਸੇ ਨਾਲ ਚਿੱਲਾਉਂਦਾ ਹੋਇਆ ਬੋਲਿਆ, ਅੱਛਾ, ਸਭ ਕੁਝ ਮੈਂ ਹੀ ਕੀਤਾ, ਤੂੰ ਤਾਂ ਜਿਵੇਂ ਕੁਝ ਨਹੀਂ ਕੀਤਾ। ਮਾਂ ਦੇ ਮਰਨ ਤੋਂ ਬਾਅਦ ਸਾਰੀ ਜ਼ਮੀਨ ਮੇਰੀ ਹੋ ਜਾਵੇਗੀ, ਇਹ ਗੱਲ ਮੈਨੂੰ ਕਿਹਨੇ ਦੱਸੀ ਸੀ? ਤੂੰ ਹੀ ਸਭ ਤੋਂ ਪਹਿਲਾਂ ਮੇਰੇ ਦਿਮਾਗ ਵਿੱਚ ਮਾਂ ਦੇ ਮਰ ਜਾਣ ਤੋਂ ਬਾਅਦ ਜ਼ਮੀਨ ਹੜੱਪਣ ਦਾ ਜੋ ਪਲਾਨ, ਇਹ ਸਭ ਤੂੰ ਹੀ ਬੋਲਿਆ ਸੀ ਤੇ ਹੁਣ ਸਾਫ਼-ਸਾਫ਼ ਬਚ ਕੇ ਨਿਕਲਣਾ ਚਾਹੁੰਦੀ ਆ। ਉਹ ਦੋਵੇਂ ਆਪਸ ਵਿੱਚ ਹੀ ਬਹਿਸ ਕਰਨ ਲੱਗ ਗਏ, ਪਰ ਇਸ ਦੀ ਇੰਸਪੈਕਟਰ ਸਾਹਿਬ ਨੇ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਆਪਣੇ ਨਾਲ ਲੈ ਗਏ। ਹੁਣ ਵਿਚਾਰੀ ਕੁਲਦੀਪ ਕੌਰ ਜੀ ਰੋਈ ਜਾ ਰਹੇ ਸੀ ਕਿ ਨਾ ਜਾਣੇ ਕਿਹੜੀ ਇਹੋ ਜਿਹੀ ਘੜੀ ਸੀ ਜਦੋਂ ਮੈਂ ਇਹੋ ਜਿਹੇ ਇੱਕ ਪੁੱਤ ਨੂੰ ਪੈਦਾ ਕੀਤਾ, ਜਨਮ ਦਿੱਤਾ। ਉਹ ਵਿਚਾਰੀ ਰੋਂਦੀ ਰੋਂਦੀ ਗਿਰ ਗਈ ਤਾਂ ਉਦੋਂ ਹੀ ਉਹਨਾਂ ਦੇ ਪੋਤੇ ਨੇ ਆ ਕੇ ਉਹਨਾਂ ਨੂੰ ਸੰਭਾਲਿਆ ਤੇ ਅੰਦਰ ਲੈ ਗਿਆ। ਇੱਧਰ ਰੌਸ਼ਨ ਤੇ ਕਿਰਨ ਨੂੰ ਪੁਲਿਸ ਫੜ ਕੇ ਲੈ ਗਈ ਤੇ ਹੌਲੀ-ਹੌਲੀ ਕਰਕੇ ਸਾਰੇ ਮਹਿਮਾਨ ਵੀ ਆਪਣੇ ਆਪਣੇ ਘਰ ਵਾਪਸ ਚਲੇ ਗਏ। ਹੁਣ ਘਰ ਵਿੱਚ ਸਿਰਫ ਰੌਸ਼ਨ ਦਾ ਬੇਟਾ ਤੇ ਉਸਦੀ ਦਾਦੀ ਕੁਲਦੀਪ ਸੀ ਤੇ ਉਹਨਾਂ ਦੀ ਬੇਟੀ ਹੀ ਬਾਕੀ ਰਹਿ ਗਏ ਸੀ। ਜਦੋਂ ਸਾਰੇ ਇਕੱਠੇ ਖਾਣਾ ਖਾਣ ਬੈਠੇ ਤਾਂ ਕੁਲਦੀਪ ਜੀ ਦੇ ਪੋਤੇ ਨੇ ਉਹਨਾਂ ਨੂੰ ਪੁੱਛਿਆ, ਦਾਦੀ, ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਜੇ ਤੁਸੀਂ ਠੀਕ ਸੀ ਤਾਂ ਇੰਨੇ ਸਾਲ ਸਾਡੇ ਕੋਲੋਂ ਦੂਰ ਕਿਉਂ ਰਹੇ, ਘਰ ਵਾਪਸ ਕਿਉਂ ਨਹੀਂ ਆਏ? ਕਿਉਂ ਤੁਸੀਂ ਵਾਪਸ ਆਉਣ ਵਿੱਚ ਇੰਨੀ ਦੇਰ ਕੀਤੀ, ਆਖਿਰ ਕਿਉਂ? ਦਾਦੀ, ਕੀ ਤੁਹਾਨੂੰ ਸਾਡੀ ਯਾਦ ਨਹੀਂ ਆਈ? ਤਾਂ ਕੁਲਦੀਪ ਜੀ ਆਪਣੇ ਪੋਤੇ ਨੂੰ ਗਲੇ ਲਗਾਉਂਦੇ ਹੋਏ ਬੋਲੇ, ਨਹੀਂ ਮੇਰੇ ਬੱਚੇ, ਭਲਾ ਮੈਂ ਜਾਣ ਬੁੱਝ ਕੇ ਤੁਹਾਡੇ ਕੋਲੋਂ ਦੂਰ ਕਿਵੇਂ ਰਹਿ ਸਕਦੀ ਸੀ? ਉਹ ਤਾਂ ਪਰਮਾਤਮਾ ਨੂੰ ਸ਼ਾਇਦ ਇਹੀ ਮਨਜ਼ੂਰ ਸੀ, ਇਸੇ ਲਈ ਮੈਂ ਤੁਹਾਡੇ ਤੱਕ ਨਹੀਂ ਪਹੁੰਚ ਸਕੀ। ਦਰਅਸਲ ਜਦੋਂ ਤੇਰੀ ਮਾਂ ਬਾਪ ਨੇ ਮੈਨੂੰ ਪਹਾੜੀ ਦੀ ਉਚਾਈ ਤੋਂ ਧੱਕਾ ਦਿੱਤਾ ਸੀ ਤਾਂ ਮੈਂ ਤੇਜ਼ ਬਹਾਵ ਵਾਲੀ ਨਦੀ ਵਿੱਚ ਵਹਿੰਦੇ ਹੋਏ ਪਾਣੀ ਵਿੱਚ ਵਹਿ ਗਈ। ਪਾਣੀ ਦਾ ਬਹਾਵ ਇੰਨਾ ਤੇਜ਼ ਸੀ ਕਿ ਮੈਂ ਪਾਣੀ ਦੇ ਨਾਲ ਹੀ ਵਹਿੰਦੀ ਚਲੀ ਗਈ ਤੇ ਵਹਿੰਦੇ ਵਹਿੰਦੇ ਪਤਾ ਨਹੀਂ ਕਿੱਥੇ ਪਹੁੰਚ ਗਈ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਇੱਕ ਸਰਕਾਰੀ ਹਸਪਤਾਲ ਵਿੱਚ ਸੀ, ਜਿੱਥੇ ਮੈਨੂੰ ਪਤਾ ਲੱਗਿਆ ਕਿ ਦਰਅਸਲ ਪਾਣੀ ਵਿੱਚ ਵਹਿੰਦੇ ਹੋਏ ਕਿਤੇ ਦੂਰ ਆ ਗਈ ਹਾਂ। ਜਦੋਂ ਮੈਂ ਨਦੀ ਦੇ ਕੰਢੇ ਉੱਤੇ ਬੇਹੋਸ਼ ਪਈ ਸੀ ਤਾਂ ਉੱਥੋਂ ਇੱਕ ਲੰਘਦੇ ਹੋਏ ਵਿਅਕਤੀ ਨੇ ਮੈਨੂੰ ਵੇਖਿਆ ਤੇ ਉਹ ਮੈਨੂੰ ਹਸਪਤਾਲ ਲੈ ਗਿਆ। ਮੈਨੂੰ ਹਸਪਤਾਲ ਪਹੁੰਚਾਉਣ ਤੋਂ ਬਾਅਦ ਉਹ ਵਿਅਕਤੀ ਪਤਾ ਨਹੀਂ ਕਿੱਥੇ ਚਲਾ ਗਿਆ ਤੇ ਉਸ ਦੇ ਬਾਅਦ ਸਰਕਾਰੀ ਹਸਪਤਾਲ ਵਿੱਚ ਮੇਰਾ ਇਲਾਜ ਹੋਣ ਲੱਗਾ। ਡਾਕਟਰ ਬਹੁਤ ਚੰਗੇ ਸੀ, ਜਦੋਂ ਕਿ ਮੇਰਾ ਕੋਈ ਨਹੀਂ ਸੀ, ਪਰ ਫਿਰ ਵੀ ਡਾਕਟਰਾਂ ਨੇ ਮੇਰਾ ਇਲਾਜ ਕੀਤਾ। ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੇਰੀ ਇੰਨੇ ਦਿਨਾਂ ਤੱਕ ਸੇਵਾ ਕੀਤੀ ਉਹਨਾਂ ਨੇ।
ਮੈਨੂੰ ਕਈ ਸਾਲਾਂ ਬਾਅਦ ਹੋਸ਼ ਆਇਆ ਸੀ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਦਿਨ ਤੇ ਤਰੀਕ ਸੁਣ ਕੇ ਚੌਂਕ ਗਈ, ਕਿਉਂਕਿ ਉਦੋਂ ਮੈਨੂੰ ਅਹਿਸਾਸ ਹੋਇਆ ਕਿ ਮੈਂ ਪਿਛਲੇ ਕੁਝ ਸਾਲਾਂ ਤੋਂ ਬੇਹੋਸ਼ ਪਈ ਹੋਈ ਸੀ। ਤਾਂ ਡਾਕਟਰਾਂ ਨੇ ਮੈਨੂੰ ਦੱਸਿਆ ਕਿ ਸਿਰ ਦੀ ਸੱਟ ਲੱਗਣ ਦੇ ਕਾਰਨ ਮੈਂ ਕੋਮਾ ਵਿੱਚ ਚਲੀ ਗਈ ਸੀ। ਇਸੇ ਕਾਰਨ ਮੈਨੂੰ ਹੋਸ਼ ਆਉਣ ਵਿੱਚ ਇੰਨਾ ਸਮਾਂ ਲੱਗ ਗਿਆ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਨੂੰ ਸਾਰੀਆਂ ਗੱਲਾਂ ਯਾਦ ਆ ਗਈਆਂ ਤੇ ਫਿਰ ਮੈਂ ਇੱਥੇ ਤੁਹਾਡੇ ਕੋਲ ਆ ਗਈ। ਪਰ ਮੈਂ ਆਪਣੀ ਦੋਸ਼ੀ ਨੂੰ ਮਾਫ ਨਹੀਂ ਕਰ ਸਕਦੀ ਸੀ, ਫਿਰ ਇੰਨੀ ਆਸਾਨੀ ਨਾਲ ਤਾਂ ਬਿਲਕੁਲ ਵੀ ਨਹੀਂ। ਆਖਿਰ ਮੈਂ ਵੀ ਜਾਣਨਾ ਚਾਹੁੰਦੀ ਸੀ ਕਿ ਮੇਰੇ ਬਹੂ ਤੇ ਬੇਟੇ ਵਿੱਚੋਂ ਮੇਰੇ ਨਾਲ ਕਿਸ ਨੂੰ ਇੰਨੀ ਨਫ਼ਰਤ ਸੀ ਤੇ ਉਹ ਨਫ਼ਰਤ ਮੇਰੇ ਨਾਲ ਕਿਉਂ ਕਰਦੇ ਸੀ। ਆਖਿਰ ਕੀ ਨਹੀਂ ਕੀਤਾ ਮੈਂ ਉਹਨਾਂ ਲਈ ਜੋ ਅੱਜ ਉਹ ਮੇਰੀ ਜਾਨ ਦੇ ਦੁਸ਼ਮਣ ਬਣ ਗਏ। ਇਹ ਸੋਚ ਕੇ ਕੁਲਦੀਪ ਜੀ ਥੋੜ੍ਹੀ ਉਦਾਸ ਹੋ ਗਏ ਤਾਂ ਉਹਨਾਂ ਦੇ ਪੋਤੇ ਨੇ ਉਹਨਾਂ ਨੂੰ ਸ਼ਾਂਤ ਕੀਤਾ। ਉਸ ਰਾਤ ਖਾਣਾ ਖਾ ਕੇ ਸਾਰੇ ਸੌਂ ਗਏ। ਅਗਲੀ ਸਵੇਰ ਜਦੋਂ ਕੁਲਦੀਪ ਜੀ ਆਪਣੇ ਘਰ ਵਿੱਚ ਆਰਾਮ ਕਰ ਰਹੇ ਸੀ ਤਾਂ ਉਹਨਾਂ ਦੇ ਦਰਵਾਜ਼ੇ ਤੇ ਪੁਲਿਸ ਆਈ ਤੇ ਪੁਲਿਸ ਵਾਲਿਆਂ ਨੇ ਆ ਕੇ ਦੱਸਿਆ ਕਿ ਰੋਸ਼ਨ ਤੇ ਕਿਰਨ ਨੇ ਆਪਣਾ ਜੁਰਮ ਕਬੂਲ ਕਰ ਲਿਆ। ਦਰਅਸਲ ਉਹਨਾਂ ਦੋਵਾਂ ਨੇ ਆਪਣੀ ਮਾਂ ਨੂੰ ਰਸਤੇ ਤੋਂ ਹਟਾਉਣ ਦਾ ਪਲਾਨ ਬਣਾਇਆ ਸੀ ਤੇ ਉਸ ਪਲਾਨ ਦੇ ਤਹਿਤ ਹੀ ਉਹ ਲੋਕ ਤੁਹਾਨੂੰ ਮਨਾਲੀ ਘੁੰਮਣ ਲਈ ਲੈ ਗਏ ਸੀ। ਸਭ ਕੁਝ ਤਾਂ ਉਹਨਾਂ ਨੇ ਪਲਾਨ ਦੇ ਅਨੁਸਾਰ ਹੀ ਕੀਤਾ ਸੀ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਸੀ ਕਿ ਕੁਲਦੀਪ ਜੀ ਇਸ ਤਰ੍ਹਾਂ ਉਹਨਾਂ ਦੇ ਸਾਹਮਣੇ ਆ ਜਾਣਗੇ। ਉਹ ਤਾਂ ਜ਼ਮੀਨ ਜਾਇਦਾਦ ਦੇ ਲਾਲਚ ਵਿੱਚ ਬਿਲਕੁਲ ਅੰਨ੍ਹੇ ਹੋ ਚੁੱਕੇ ਸੀ ਤੇ ਜ਼ਮੀਨ ਹੜੱਪਣ ਦੇ ਇਰਾਦੇ ਨਾਲ ਹੀ ਉਹਨਾਂ ਨੇ ਆਪਣੀ ਮਾਂ ਨੂੰ ਮਾਰਨ ਦਾ ਪਲਾਨ ਬਣਾਇਆ। ਜਦੋਂ ਪੁਲਿਸ ਵਾਲੇ ਨੇ ਇਹ ਸਭ ਕੁਲਦੀਪ ਜੀ ਨੂੰ ਦੱਸਿਆ ਤਾਂ ਉਹ ਵਿਚਾਰੀ ਅੰਦਰ ਹੀ ਅੰਦਰ ਟੁੱਟ ਗਈ ਤੇ ਆਪਣੇ ਬੇਟੇ ਬਹੂ ਦੀ ਕਰਤੂਤ ਸੁਣ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਆਖਿਰ ਕੀ ਕਮੀ ਛੱਡੀ ਸੀ ਮੈਂ ਉਹਨਾਂ ਦੇ ਲਈ? ਕੀ ਕੁਝ ਨਹੀਂ ਕੀਤਾ ਮੈਂ ਉਹਨਾਂ ਦੀ ਖੁਸ਼ੀ ਦੇ ਲਈ? ਫਿਰ ਵੀ ਜ਼ਮੀਨ ਜਾਇਦਾਦ ਲਈ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਆਖਿਰ ਕਿਉਂ? ਮੇਰੇ ਮਰਨ ਤੋਂ ਬਾਅਦ ਤਾਂ ਵੈਸੇ ਵੀ ਸਭ ਕੁਝ ਉਹਨਾਂ ਦਾ ਹੀ ਹੋਣ ਵਾਲਾ ਸੀ ਨਾ, ਫਿਰ ਕਿਉਂ ਉਹਨਾਂ ਨੇ ਮੇਰੇ ਨਾਲ ਇਦਾਂ ਕੀਤਾ? ਉਹ ਵਿਚਾਰੀ ਇਹ ਸਭ ਸੋਚ ਕੇ ਰੋਈ ਜਾ ਰਹੀ ਸੀ ਕਿ ਉਦੋਂ ਹੀ ਉਹਨਾਂ ਦੀ ਬੇਟੀ ਤੇ ਉਹਨਾਂ ਦੇ ਪੋਤੇ ਨੇ ਅੱਗੇ ਆ ਕੇ ਉਹਨਾਂ ਨੂੰ ਚੁੱਪ ਕਰਾਇਆ ਤੇ ਕਿਹਾ, ਤੁਸੀਂ ਨਾ ਰੋਵੋ ਦਾਦੀ, ਮੈਂ ਹੈ ਨਾ ਤੁਹਾਡੇ ਕੋਲ, ਤੁਸੀਂ ਬਿਲਕੁਲ ਵੀ ਪਰੇਸ਼ਾਨ ਨਾ ਹੋਵੋ। ਮੰਮੀ ਪਾਪਾ ਨੇ ਗਲਤ ਕੀਤਾ ਆ ਤੇ ਉਹਨਾਂ ਨੂੰ ਉਸ ਦੀ ਸਜ਼ਾ ਮਿਲਣੀ ਚਾਹੀਦੀ ਆ। ਪੋਤੇ ਨੇ ਤੇ ਬੇਟੀ ਨੇ ਦੋਵਾਂ ਨੇ ਆਪਣੀ ਦਾਦੀ ਤੇ ਮਾਂ ਦਾ ਸਾਥ ਦਿੱਤਾ ਤੇ ਕੁਲਦੀਪ ਜੀ ਨੇ ਵਕਤ ਰਹਿੰਦੇ ਹੀ ਆਪਣੇ ਗੁਨਾਹਗਾਰਾਂ ਨੂੰ ਉਹਨਾਂ ਦੇ ਕੁਕਰਮ ਦੀ ਸਜ਼ਾ ਦਿਲਵਾਈ। ਅੱਜ ਰੋਸ਼ਨ ਤੇ ਕਿਰਨ ਮਰਡਰ ਦੇ ਕੇਸ ਵਿੱਚ ਜੇਲ੍ਹ ਵਿੱਚ ਚੱਕੀ ਪੀਸ ਰਹੇ ਆ ਤੇ ਕੁਲਦੀਪ ਜੀ ਆਪਣੇ ਪੋਤੇ ਦੇ ਨਾਲ ਆਪਣੇ ਘਰ ਵਿੱਚ ਰਹਿ ਰਹੀ ਆ। ਉਹਨਾਂ ਦਾ ਪੋਤਾ ਤੇ ਉਹ ਹੁਣ ਰੋਸ਼ਨ ਤੇ ਕਿਰਨ ਨੂੰ ਕਦੀ ਵੀ ਮਾਫ ਨਹੀਂ ਕਰ ਸਕਦੇ। ਕੁਲਦੀਪ ਜੀ ਦੇ ਪੋਤੇ ਦਾ ਮੰਨਣਾ ਆ ਕਿ ਜਦੋਂ ਉਹ ਦੋਵੇਂ ਲਾਲਚ ਵਿੱਚ ਆ ਕੇ ਆਪਣੀ ਮਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਸਕਦੇ ਨੇ ਤਾਂ ਉਹ ਇਸ ਪੈਸੇ ਦੇ ਲਾਲਚ ਵਿੱਚ ਆਪਣੇ ਬੇਟੇ ਨੂੰ ਵੀ ਜਾਨ ਤੋਂ ਮਾਰ ਸਕਦੇ ਨੇ।
ਇਸੇ ਲਈ ਉਹ ਆਪਣੇ ਮਾਂ-ਬਾਪ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਦੋਨੋਂ ਦਾਦੀ ਪੋਤਾ ਖੁਸ਼ੀ-ਖੁਸ਼ੀ ਰਹਿੰਦੇ ਆ। ਸੋ ਦੋਸਤੋ, ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।